Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ PSEB EMPLOYEES joint forum Punjab ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਸਰਕਲ ਤਰਨਤਾਰਨ ਦਫ਼ਤਰ ਵਿੱਚ ਮੇਜਰ ਸਿੰਘ ਮਲੀਏ, ਗੁਰਪ੍ਰੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਅਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਕਲ ਪ੍ਰਧਾਨ ਤਰਨਤਾਰਨ ਦੇ ਮੇਜਰ ਸਿੰਘ ਮਲੀਏ, ਗੁਰਪ੍ਰੀਤ ਸਿੰਘ ਢਿੱਲੋਂ, ਹਰਦੇਵ ਸਿੰਘ ਨੌਰੰਗੇ, ਚਰਨਜੀਤ ਸਿੰਘ ਖਾਲਸਾ, ਤੇਜਿੰਦਰ ਸਿੰਘ, ਲਖਵਿੰਦਰ ਸਿੰਘ, ਨਰਿੰਦਰ ਸਿੰਘ ਸੁਖਚੈਨ, ਲਖਵਿੰਦਰ ਸਿੰਘ ਸਮੇਤ ਆਦਿ ਆਗੂ ਹਾਜ਼ਰ ਸਨ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸੁਖਵਿੰਦਰ ਸਿੰਘ ਚਾਹਲ, ਰਤਨ ਸਿੰਘ ਪੰਜੋਲੀ, ਰੇਵਲ ਸਿੰਘ ਸਰਾਏਪੁਰ, ਬਲਵਿੰਦਰ ਸਿੰਘ ਤਾਰਾ ਖਹਿਰਾ, ਗੁਰਨਾਮ ਸਿੰਘ ਚਾਹਲ ਆਦਿ ਆਗੂ ਸਮੇਤ ਹਾਜ਼ਰ ਸਨ। ਇਸ ਮੌਕੇ ਤੇ ਵੱਖ-ਵੱਖ ਆਗੂਆਂ ਸਮੇਤ ਉਹਨਾਂ ਨੇ ਦੱਸਿਆ ਕਿ ਵਿਧਾਨ ਸਭਾ ਚੋਣਾਂ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ ਅੰਦਰ ਸਰਕਾਰ ਬਣਦੇ ਹੀ ਪਹਿਲ ਦੇ ਆਧਾਰ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀਆਂ ਵੱਡੇ ਪੱਧਰ ਉੱਪਰ ਭਰਤੀ ਕਰਨ ਦੇ ਨਾਲ-ਨਾਲ ਤੁਹਾਡੀਆਂ ਹੱਕੀ ਮੰਗਾਂ ਲਾਗੂ ਕੀਤੀਆਂ ਜਾਣਗੀਆਂ, ਜੋ ਪੰਜਾਬ ਅੰਦਰ ਬਣੀ ਸਰਕਾਰ ਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਹਾਲੇ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਸਗੋਂ ਬਿਜਲੀ ਮੁਲਾਜ਼ਮਾਂ ਦੀਆਂ ਦਿਨੋਂ ਦਿਨ ਗਿਣਤੀਆਂ ਵੱਡੇ ਪੱਧਰ ਤੇ ਘਟਦੀਆਂ ਜਾ ਰਹੀਆਂ ਹਨ। ਹੁਣ ਉੱਪਰ ਝੋਨੇ ਦੀ ਬਿਜਾਈ ਨੂੰ ਲੈ ਕੇ ਬਿਜਲੀ ਮੁਲਾਜ਼ਮਾਂ ਨੂੰ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਕਿ ਉਹਨਾਂ ਨੇ ਅਖੀਰ ਵਿੱਚ ਕਿਹਾ ਕਿ ਜੇਕਰ ਸਾਡੀਆਂ ਹੱਕੀ ਮੰਗਾਂ ਸਰਕਾਰ ਨੇ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਕਰਨ ਵਾਸਤੇ ਪ੍ਰੋਗਰਾਮ ਉਲੀਕੇ ਜਾਣਗੇ ਅਤੇ ਨਾਲ-ਨਾਲ ਪੰਜਾਬ ਅੰਦਰ ਜ਼ਿਲ੍ਹਾ ਸੰਗਰੂਰ ਅਤੇ ਮੰਤਰੀਆਂ ਅਤੇ ਪਾਰਲੀਮੈਂਟ ਚੋਣਾਂ 'ਚ ਲੜ ਰਹੇ ਆਗੂਆਂ ਦਾ ਵੀ ਜੰਮ ਕੇ ਵਿਰੋਧ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਹਿਣਾ ਇਹ ਹੈ ਵੀ ਜੇ ਵਰਕ ਨੋਰਮ ਦੇ ਮੁਤਾਬਕ ਅੱਜ ਬਿਜਲੀ ਬੋਰਡ ਦੇ PSPCL ਔਰ TSTCL ਦੇ ਵਿੱਚ ਭਰਤੀ ਕੀਤੀ ਜਾਵੇ ਤਾਂ ਘੱਟੋ ਘੱਟ ਪੰਜਾਬ ਦਾ ਜਿਹੜਾ ਨੌਜਵਾਨ ਹੈ, ਪੰਜਾਬ ਦੇ ਬੱਚੇ ਹੈ ਸਾਡੇ, ਉਹ 1 ਲੱਖ ਦੀ ਭਰਤੀ ਜਿਹੜੀ ਹੈ ਵਰਕ ਨੋਰਮਸ ਦੇ ਮੁਤਾਬਕ ਅੱਜ ਦੀ ਡੇਟ ਦੇ ਵਿੱਚ ਕੀਤੀ ਜਾ ਸਕਦੀ ਹੈ। ਔਰ ਜੋ ਸਰਕਾਰ ਦਾ ਨਾਅਰਾ ਸੀਗਾ ਵੀ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ, ਜੇ ਅਸਲ ਮਨਸਾ ਦੇ ਅਸਲ ਦਿਲੋਂ ਔਰ ਇਹਨਾਂ ਦੀ ਨੀਤੀ ਔਰ ਨੀਤ 'ਚ ਕੋਈ ਫਰਕ ਨਾ ਹੋਵੇ ਤਾਂ ਅੱਜ ਜਿਹੜੇ ਸਾਡੇ ਵਿਦੇਸ਼ਾਂ ਨੂੰ ਨੌਜਵਾਨ ਸਰਟੀਫਿਕੇਟ ਲੈ ਕੇ ਆਪਣੀ ਐਜੂਕੇਸ਼ਨ ਪੂਰੀ ਕਰਕੇ ਵਹੀਰਾਂ ਕੱਤ ਕੇ ਜਾ ਰਹੇ ਹੈ, ਤਾਂ ਇਹ ਜਿਹੜੇ ਮਹਿਕਮੇ ਨੇ, ਇਕੱਲਾ ਹੀ ਬਿਜਲੀ ਬੋਰਡ ਨਹੀਂ, ਪੰਜਾਬ ਦੇ ਅੰਦਰ ਅਨੇਕਾਂ ਮਹਿਕਮੇ ਨੇ, ਉਹਨਾਂ ਦੇ ਵਿੱਚ ਜੇ ਇੰਪਲਾਈਮੈਂਟ ਦਿੱਤਾ ਜਾਵੇ ਤਾਂ ਇਹ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਇੱਥੋਂ ਦਾ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਇਆ ਜਾ ਸਕਦਾ ਹੈ।
ਸਾਨੂੰ ਪਹਿਲਾਂ ਤਾਂ ਸਾਡੀਆਂ ਜਿਹੜੀਆਂ ਫਾਈਨੈਂਸ਼ੀਅਲੀ ਮੰਗਾਂ, ਉਹਦੇ ਸੰਬੰਧ ਜਿਹੜਾ ਜੁਆਇੰਟ ਫੋਰਮ ਤੇ ਏਕਤਾ ਮੰਚ ਨੇ ਜਿਹੜਾ ਵਾ ਦਿੱਤਾ ਹੋਇਆ ਵਾ, ਇੱਦਾਂ ਉਹਦੇ ਮੁਤਾਬਕ ਅੱਜ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਆ, ਜਿਹੜੀਆਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ, ਕੱਲ੍ਹ ਵੀ ਸਾਡੇ ਗੁਰੂ ਰਾਮਦਾਸ ਉੱਧਰ ਏਰੀਏ ਦੇ ਵਿੱਚ ਇੱਕ ਬੰਦਾ ਪ੍ਰਾਈਵੇਟ ਕੰਮ ਕਰਕੇ ਡੈਥ ਹੋ ਗਈ ਆ, ਉਹ ਲਾਈਨਮੈਨ 'ਤੇ ਪਰਚਾ ਕਰ ਦਿੱਤਾ ਗਿਆ। ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਨਾ ਤੇ ਪਾਵਰਕਾਮ ਸਾਨੂੰ ਜਿਹੜਾ ਸਟਾਫ ਪੂਰਾ ਦੇ ਰਿਹਾ ਵਾ, ਤੇ ਜੇ ਕਿਤੇ ਕੋਈ ਲਾਈਨ ਬੰਦ ਹੋ ਜਾਂਦੀ, ਦਬਾਅ ਬਣਾਇਆ ਜਾਂਦਾ ਵੀ ਹੁਣੇ ਹੀ ਚਾਲੂ ਕਰੋ। ਸਟਾਫ ਪੂਰਾ ਨਾ ਹੋਣ ਕਾਰਨ ਕੋਈ ਨਾ ਕੋਈ ਪ੍ਰਾਈਵੇਟ ਕਰਮਚਾਰੀ ਦੀ ਹੈਲਪ ਲੈਣੀ ਪੈਂਦੀ ਆ। ਜੇ ਉਹਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਤੇ ਉਹ ਫਿਰ ਲਾਈਨਮੈਨ ਤੇ ਜੇਈ ਜ਼ਿੰਮੇਵਾਰੀ ਹੋ ਜਾਂਦੀ ਹੈ। ਇਹਦੇ ਸੰਬੰਧ 'ਚ ਅਸੀਂ ਜੁਆਇੰਟ ਫੋਰਮ ਨੂੰ ਜਿਹੜੇ ਅਗਲੇ ਸੰਬੰਧ 'ਚ ਜੇਈ ਜਿਹੜੇ ਸਾਰੇ ਇਕੱਠੇ ਹੋ ਕੇ ਲਿਖ ਕੇ ਦੇਵਾਂਗੇ ਵੀ ਸਟਾਫ ਦੀ ਬਹੁਤ ਘਾਟ ਵੀ ਪੂਰੀ ਕੀਤੀ ਜਾਵੇ। ਫਾਈਨੈਂਸ਼ਲੀ ਮੰਗਾਂ ਜੋ ਵੀ ਸਾਡੀ ਜੁਆਇੰਟ ਫੋਰਮ ਦੀਆਂ ਪ੍ਰੋਗਰਾਮ ਦਿੰਦੇ ਆ, ਉੱਥੇ ਤਰਨਤਾਰਨ ਸਰਕਲ ਵੱਲੋਂ ਪੂਰੇ ਜ਼ੋਰ ਸ਼ੋਰ ਨਾਲ ਕੀਤੀ ਜਾਵੇ। ਇਲੈਕਸ਼ਨ ਵੇਖੋ, ਜੋ ਸਰਕਾਰ ਨੇ ਵਾਅਦੇ ਕੀਤੇ ਤੁਹਾਨੂੰ ਪਤਾ ਹੀ ਆ, ਤੇ ਤੁਹਾਨੂੰ ਸਾਡੇ ਆਗੂਆਂ ਨੇ ਦੱਸ ਦਿੱਤਾ ਗਿਆ ਵਾ। ਜਿੱਥੇ ਜਿੱਥੇ ਸਾਡੀ ਆਪਣੀ ਮੀਟਿੰਗ ਕਰਕੇ ਵਿਰੋਧ ਕਰਨ ਦਾ ਪ੍ਰੋਗਰਾਮ ਦੇਣਗੇ, ਜੁਆਇੰਟ ਫੋਰਮ ਤੇ ਏਕਤਾ ਮੰਚ ਜੋ ਵੀ ਪ੍ਰੋਗਰਾਮ ਦਊਗਾ, ਉਹਦੇ ਉੱਤੇ ਪੂਰੇ ਦੇ ਪੂਰੇ ਤਰ੍ਹਾਂ ਹੀ ਜਿਹੜਾ ਉਹਨੂੰ ਲਾਗੂ ਕੀਤਾ ਜਾਵੇਗਾ।
ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਅੱਜ ਪਾਵਰਕਾਮ ਟਰਾਂਸਕੋ ਅੰਦਰ 1 ਕਰੋੜ ਦੇ ਕਰੀਬ ਖਪਤਕਾਰ ਕੰਮ ਕਰ ਰਹੇ ਆ ਔਰ ਮੁਲਾਜ਼ਮ ਕੰਮ ਕਰਦਾ ਸਿਰਫ 30 ਤੋਂ 32 ਹਜ਼ਾਰ ਆ। ਅਸੀਂ ਕਈ ਵਾਰੀ ਬੋਰਡ ਦੀ ਮੀਟਿੰਗ ਦੇ ਅੰਦਰ ਮੰਗ ਕਰ ਚੁੱਕੇ ਹਾਂ ਵੀ ਘੱਟੋ ਘੱਟ ਹੁਣ 50,000 ਦੀ ਨਵੀਂ ਭਰਤੀ ਹੋਣੀ ਜ਼ਰੂਰੀ ਆ ਬਿਜਲੀ ਬੋਰਡ ਪਾਵਰਕਾਮ ਵਿੱਚ, ਨੰਬਰ 1। ਨੰਬਰ 2, 2 ਸਾਲ ਤੋਂ ਪੰਜਾਬ ਸਰਕਾਰ ਨੇ ਸਾਡਾ 12% ਡੀਏ ਜਿਹੜਾ ਪੈਂਡਿੰਗ ਪਿਆ, ਉਹ ਨਹੀਂ ਦਿੱਤਾ ਜਾ ਰਿਹਾ। 5.5 ਸਾਲ ਦਾ ਸਾਡਾ ਜਿਹੜਾ ਏਰੀਅਰ ਪੇ ਕਮਿਸ਼ਨ ਦਾ, ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸੈਂਟਰ ਗੌਰਮੈਂਟ ਨੇ 50% ਡੀਏ ਕਰਤਾ, ਸਾਡਾ 38% ਡੀਏ ਚੱਲ ਰਿਹਾ। ਔਰ ਮੁਲਾਜ਼ਮਾਂ ਦਾ ਪੂਰਾ ਰੋਸ ਆ ਔਰ ਮੁਲਾਜ਼ਮ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਸਰਕਾਰ ਦੇ ਵਿਰੁੱਧ ਪੂਰਾ ਸੰਘਰਸ਼ ਕਰਨਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਸੰਘਰਸ਼ ਬਾਰੇ ਤੁਹਾਨੂੰ ਦੱਸਿਆ ਜੀ, ਅਸੀਂ ਆ ਲੋਕ ਜਿੰਨਾ ਚਿਰ ਚੋਣਾਂ ਨੇ, ਓਨਾ ਚਿਰ ਤੇ ਇਹਨਾਂ ਦਾ ਵਿਰੋਧ ਕਰਾਂਗੇ ਇਹਨਾਂ ਦੀਆਂ ਲੋਕ ਸਭਾ ਦੇ ਵਿੱਚ। ਜਿੱਦਣ ਇਲੈਕਸ਼ਨਾਂ 1 ਜੂਨ ਨੂੰ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਇੰਪਲਾਈ ਜੁਆਇੰਟ ਫੋਰਮ ਤੇ ਏਕਤਾ ਮੰਚ ਇਹਨਾਂ ਦੋਵਾਂ ਦੀ ਇਕੱਠਿਆਂ ਮੀਟਿੰਗ ਕਰਕੇ, ਜੋ ਕਿ ਸਾਡੀਆਂ 14 ਜਥੇਬੰਦੀਆਂ ਇਕੱਠੀਆਂ ਨੇ, ਸਰਕਾਰ ਦੇ ਖਿਲਾਫ ਆਉਣ ਵਾਲੇ ਪੈਡੀ ਸੀਜ਼ਨ ਦੇ ਵਿੱਚ ਅਸੀਂ ਇੱਕ ਜ਼ੋਰਦਾਰ ਸੰਘਰਸ਼, ਤਗੜਾ ਸੰਘਰਸ਼ ਜਿਹੜਾ ਉਹ ਆਰੰਭ ਕਰਾਂਗੇ, ਤਾਂ ਕਿ ਸਰਕਾਰ ਨੂੰ ਜਿਹੜਾ ਇਹ ਪਤਾ ਲੱਗ ਜੇ ਕਿ ਜਿਸ ਮੁੱਖ ਮੰਤਰੀ ਨੂੰ ਕੱਲੇ ਇਤਿਹਾਸ ਦੇ ਵਿੱਚ ਆ ਕੇ ਸੈਕਟਰੀਏਟ ਦੇ ਵਿੱਚ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ ਸੀ, ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਸੇ ਮੁੱਖ ਮੰਤਰੀ ਨੂੰ ਉਸੇ ਸੈਕਟਰੀਏਟ ਦੇ ਮੁਲਾਜ਼ਮਾਂ ਨੇ ਕਾਲੀਆਂ ਝੰਡੀਆਂ ਵਿਖਾਈਆਂ। ਤੇ ਜਿਨ੍ਹਾਂ ਮੁਲਾਜ਼ਮਾਂ ਨੇ ਇਹਨਾਂ ਨੂੰ ਸਰਕਾਰ ਬਣਾਉਣ 'ਚ ਮਦਦ ਕੀਤੀ, ਅੱਜ ਉਹ ਸਮੁੱਚਾ ਮੁਲਾਜ਼ਮ ਇਹਨਾਂ ਤੋਂ ਨਾਰਾਜ਼ ਨਹੀਂ, ਨਿਰਾਸ਼ ਹੋ ਚੁੱਕਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹਨਾਂ 2 ਮਹੀਨਿਆਂ ਦੇ ਵਿੱਚ ਅਸੀਂ ਇਹਨਾਂ ਦਾ ਇਹ ਵਿਰੋਧ ਕਰਾਂਗੇ, ਲੋਕਾਂ ਦੇ ਵਿੱਚ ਝੰਡਾ ਮਾਰਚ ਕਰਕੇ ਪ੍ਰਚਾਰ ਕਰਾਂਗੇ ਕਿ ਇਹ ਸਰਕਾਰ ਆਪਣੇ ਵਾਅਦੇ ਤੇ ਪੂਰੀ ਨਹੀਂ ਉਤਰੀ। ਆਉਣ ਵਾਲੇ ਦਿਨਾਂ ਵਿੱਚ ਇਹਨੂੰ ਇਹਦੇ ਪੈਰ ਜ਼ਰੂਰ ਵਿਖਾਓ ਔਰ 1 ਤਰੀਕ ਤੋਂ ਬਾਅਦ, 1 ਜੂਨ ਤੋਂ ਬਾਅਦ ਪੈਡੀ ਸੀਜ਼ਨ ਦੇ ਦੌਰਾਨ ਤਗੜੇ ਸੰਘਰਸ਼ਾਂ ਦੇ ਨਾਲ ਜਿਹੜਾ ਸਰਕਾਰ ਤੇ ਮੈਨੇਜਮੈਂਟ ਦਾ ਵਿਰੋਧ ਕੀਤਾ ਜਾਊ।